ਸਰਪੰਚ ਸਾਹਿਬ, ਇੱਕ ਟੋਬਿਆਂ ਦੇ ਮੁੱਦੇ ਦਾ ਸਾਡੇ ਕੋਲ ਆਇਆ ਸੀਗਾ, ਉਹ ਟੋਬਿਆਂ ਦੇ ਮੁੱਦੇ ਦੀ ਜਿਹੜੀ ਗ੍ਰਾਂਟ ਦਾ, ਉਹਦਾ ਕੀ ਮਸਲਾ ਦੱਸਿਓ।
ਟੋਬਿਆਂ ਦੇ ਮੁੱਦੇ ਬਾਰੇ ਜਿਹੜੀ ਕੁਝ ਦਿਨ ਪਹਿਲਾਂ ਕੁਝ ਬੰਦਿਆਂ ਨੇ ਵੀਡੀਓ ਪਾਈ ਸੀ ਵੀ ਇੱਕ ਕਰੋੜ ਸੱਤਰ ਲੱਖ ਰੁਪਏ ਫਲਾਨਾ ਪੰਚਾਇਤ ਕੋ ਆ ਗਿਆ, ਪੰਚਾਇਤ ਖਾ ਗਈ ਜਾਂ ਪੰਚਾਇਤ ਕਾਹ ਕਰ ਗਈ।
ਬਿਲਕੁਲ।
ਉਹ ਉਸ ਟਾਈਮ ਪੁਰਾਣੀ ਸਰਕਾਰ ਵੇਲੇ ਸਿਰਫ ਅਠਵੰਜਾ ਲੱਖ ਰੁਪਈਆ ਆਇਆ ਸੀ ਸਰਕਾਰ ਦੇ ਅਕਾਊਂਟ 'ਚ ਟੋਬਿਆਂ ਵਾਸਤੇ।
ਠੀਕ ਆ।
ਪੰਚਾਇਤ ਨੂੰ ਪੰਜ ਰੁਪਈਏ ਵੀ ਨਹੀਂ ਆਏ, ਨਾ ਹੁਣ ਆਏ ਨਾ ਪਹਿਲਾਂ ਆਏ ਨੇ।
ਠੀਕ ਆ।
ਤਾਂ ਅਠਵੰਜਾ ਲੱਖ ਰੁਪਈਆ ਸਰਕਾਰ ਦੇ ਖਾਤੇ 'ਚ ਆਇਆ ਸੀ, ਠੇਕੇਦਾਰ ਦਾ ਟੈਂਡਰ ਹੋਇਆ ਸੀ।
ਓਕੇ।
ਠੇਕੇਦਾਰ ਨੇ ਕੰਮ ਘੱਟ ਕਰਾਇਆ, ਮਾੜਾ ਕਰਾਇਆ, ਉਹਦੀ ਸ਼ਿਕਾਇਤ ਅਸੀਂ ਕੀਤੀ ਹੋਈ ਆ।
ਠੀਕ ਆ।
ਤੇ ਉਸ ਤੋਂ ਬਾਅਦ ਜਿਹੜੇ ਹੈਗੇ ਨੇ ਸੋਲਿਡ ਵੇਸਟ ਪਲਾਂਟ, ਉਹਦੇ ਵਾਸਤੇ ਸੋਲਾਂ ਲੱਖ ਰੁਪਈਆ ਆਇਆ ਸੀ ਦੋ ਹਜ਼ਾਰ ਬਾਈ 'ਚ, ਉਹ ਵੀ ਸਰਕਾਰ ਦੇ ਅਕਾਊਂਟ 'ਚ ਪਏ ਨੇ।
ਹੂੰ। ਹੂੰ। ਠੀਕ ਆ।
ਉਹਦਾ ਵੀ ਠੇਕਾ ਸਰਕਾਰ ਨੇ ਦੇਣਾ, ਉਹਦਾ ਪੰਚਾਇਤ ਦਾ ਕੋਈ ਤਾਲੁਕਾਤ ਨਹੀਂ ਹੈਗਾ।
ਠੀਕ ਆ।
ਤੇ ਸਾਡਾ ਇਸ ਕੰਮ ਨਾਲ ਕੋਈ ਵੀ ਦਸ ਰੁਪਈਏ ਵੀ ਪੰਚਾਇਤ ਦੇ ਖਾਤੇ 'ਚ ਨਹੀਂ ਆਏ, ਨਾ ਅਸੀਂ ਕੋਈ ਕੰਮ ਕਰਾਇਆ, ਨਾ ਅਸੀਂ ਇਹਦਾ ਕਰਾ ਸਕਦੇ ਹਾਂ।
ਠੀਕ ਆ।
ਗੌਰਮੈਂਟ ਦੇ ਪੈਸੇ ਨੇ, ਗੌਰਮੈਂਟ ਨੇ ਟੈਂਡਰ ਦੇਣਾ, ਗੌਰਮੈਂਟ ਨੇ ਹੀ ਕਰਾਉ ਗੌਰਮੈਂਟ ਨੇ ਹੀ ਇਨਕੁਆਇਰੀ ਕਰਾਉਣੀ ਆ।
ਠੀਕ ਆ।
ਜਿਹੜੀ ਕੋਈ ਮਾੜਾ ਚੰਗਾ ਕੰਮ ਪਿੰਡ 'ਚ ਹੋਇਆ ਟੋਭਿਆਂ ਦਾ, ਤੇ ਉਹਦੇ ਸਾਰਾ ਪਿੰਡ, ਸਾਰੀ ਪੰਚਾਇਤ ਹੁਣ ਵੀ ਹਾਜ਼ਰ ਆ, ਪਹਿਲਾਂ ਵੀ ਹਾਜ਼ਰ ਸੀ, ਸਾਡੀ ਸ਼ਿਕਾਇਤ ਕਰੀ ਹੋਈ ਆ।
ਬਿਲਕੁਲ।
ਜਿਹੜਾ ਠੇਕੇਦਾਰ ਨੇ ਮਾੜਾ ਕੰਮ ਕੀਤਾ ਉਹਦੇ ਖਿਲਾਫ ਕਾਰਵਾਈ ਕਰਾਉਣੀ ਚਾਹੀਦੀ।
ਬਿਲਕੁਲ, ਕਿਉਂਕਿ ਉਹ ਤਾਂ ਐਮ ਐਲ ਏ ਨੇ ਵੀ ਉਦੋਂ ਵੀ ਕਿਹਾ ਸੀ, ਆਪਾਂ ਪੁੱਛਿਆ ਸੀਗਾ।
ਐਮ ਐਲ ਏ ਸਾਹਿਬ ਨੇ ਵੀ ਕਿਹਾ, ਸਪੀਕਰ ਸਾਹਿਬ ਨੇ ਕਿਹਾ।
ਬਿਲਕੁਲ ਬਿਲਕੁਲ, ਕਿਉਂਕਿ ਇੱਕ ਜਿਹੜਾ ਡੰਪਰਾਂ ਦਾ ਦੀ ਉਹ ਕੂੜੇ ਵਾਲਾ ਮਸਲਾ, ਉਹਦਾ ਕੀ ਸੀ?
ਹਾਂ, ਕੂੜੇ ਦਾ ਸੋਲਾਂ ਲੱਖ ਰੁਪਈਆ ਉਹ ਵੀ ਸਰਕਾਰ ਦੇ ਖਾਤੇ 'ਚ ਪਿਆ, ਤਾਂ ਉਹ ਵੀ ਠੇਕੇਦਾਰ ਨੂੰ ਠੇਕਾ ਦਿੱਤਾ ਗਿਆ, ਉਹ ਕੰਮ ਉਹ ਚੱਲ ਰਿਹਾ।
ਠੀਕ ਆ।
ਉਹ ਵੀ ਸਰਕਾਰ ਨੇ ਕਰਾਉਣਾ, ਪੰਚਾਇਤ ਨੇ ਕੋਈ ਨਹੀਂ ਕਰਾਉਣਾ, ਉਹ ਗੌਰਮੈਂਟ ਨੇ ਹੀ ਕਰਾਉਣਾ। ਸੈਂਟਰ ਗੌਰਮੈਂਟ ਦਾ ਪੈਸਾ ਉਹ ਉਹ ਸੈਂਟਰ ਗੌਰਮੈਂਟ ਨੇ ਹੀ ਏ ਡੀ ਸੀ ਡੀ ਨੇ ਕਰਾਉਣਾ ਸਾਰਾ ਕੰਮ।
ਠੀਕ ਆ।
ਸਾਡੇ ਕੋਲ ਉਹਦੇ ਪ੍ਰੂਫ ਨੇ ਸਾਰੇ, ਜਿੰਨੇ ਪੈਸੇ ਆਏ ਪਏ ਨੇ ਸਰਕਾਰ ਦੇ ਅਕਾਊਂਟ 'ਚ ਨੇ, ਸਰਕਾਰ ਦੇ ਪੈਸੇ ਨੇ।
ਬਿਲਕੁਲ। ਠੀਕ ਆ।
ਗ੍ਰਾਮ ਪੰਚਾਇਤ ਕੋਲ ਸਿਰਫ ਗਲੀਆਂ ਨਾਲੀਆਂ ਪੈਸੇ ਆਏ ਨੇ, ਉਹ ਅਸੀਂ ਜਿੰਨੀਆਂ ਨੱਬੇ ਪਚਾਨਵੇਂ ਬਣਾਈਆਂ, ਸਾਰੀ ਪੰਚਾਇਤ ਨੇ ਰਲ ਮਿਲ ਕੇ ਕੰਮ ਕੀਤਾ, ਵਧੀਆ ਕੀਤਾ, ਸਾਰੀ ਪੰਚਾਇਤ ਸਲਾਹਯੋਗ ਆ, ਵਧੀਆ ਕੰਮ।
ਬਿਲਕੁਲ। ਠੀਕ ਆ। ਨਹੀਂ, ਉਹ ਤਾਂ ਐਮ ਐਲ ਏ ਸਾਹਿਬ ਜਦੋਂ ਆਏ ਨੇ, ਅਸੀਂ ਦੇਖਿਆ, ਕੰਮ ਦੇਖਿਆ ਤੁਹਾਡਾ, ਅਸੀਂ ਕੰਮ ਦੇ ਨਾਲ ਐਮ ਐਲ ਏ ਸਾਹਿਬ ਨੂੰ ਗੱਲਬਾਤ ਕੀਤੀ ਤਾਂ ਐਮ ਐਲ ਏ ਸਾਹਿਬ ਨੇ ਕਿਹਾ ਵੀ ਸਾਡੀ ਸੰਤੁਸ਼ਟੀ ਆ, ਉਹ ਤੇ ਬਿਲਕੁਲ ਸੰਤੁਸ਼ਟੀ ਜ਼ਾਹਰ ਕੀਤੀ ਆ।
ਹਾਂ ਹਾਂ ਤੇ ਐਮ ਐਲ ਏ ਸਾਹਿਬ ਨੂੰ ਵੀ ਸ਼ਿਕਾਇਤ ਕੀਤੀ ਸੀ ਆਹ ਅਸੀਂ ਟੋਭੇ ਬਾਰੇ, ਉਹ ਕਹਿੰਦੇ ਅਸੀਂ ਕਰਾਵਾਂਗੇ, ਉੱਚ ਪੱਧਰੀ ਜਾਂਚ ਕਰਾਵਾਂਗੇ, ਠੇਕੇਦਾਰ ਦੇ ਖਿਲਾਫ ਕਾਰਵਾਈ ਕਰਾਂਗੇ।
ਹਾਂ ਹਾਂ, ਕਿਉਂਕਿ ਉਹ ਤਾਂ ਜਈ ਦੇ ਮੇਰੇ ਸਾਹਮਣੇ ਗੱਲ ਹੋਈ ਤੇ ਇੱਥੇ ਹੀ ਖੜੇ ਸੀ ਆਪਾਂ, ਉਹ ਐਮ ਐਲ ਏ ਸਾਹਿਬ ਨੇ ਵੀ ਕਿਹਾ ਸੀ ਵੀ ਅਸੀਂ ਜਾਂਚ ਕਰਾਵਾਂਗੇ ਇਸ ਚੀਜ਼ ਦੀ, ਕਿਉਂਕਿ ਉਹ ਉਹਨਾਂ ਦਾ ਸੀਗਾ।
ਹਾਂਜੀ ਹਾਂਜੀ ਹਾਂ। ਤੇ ਪੰਚਾਇਤ ਤੇ ਸਾਰਾ ਪਿੰਡ ਇਹ ਕੰਮ ਦੇ ਖਿਲਾਫ ਆ, ਜਿਹੜਾ ਵੀ ਕੋਈ ਕਿਸੇ ਨੇ ਘਪਲੇਬਾਜ਼ੀ ਕੀਤੀ ਆ ਅਸੀਂ ਉਹਦਾ ਵਿਰੋਧ ਕਰਦੇ ਹਾਂ।
ਬਿਲਕੁਲ।
ਨਾ ਅਸੀਂ ਕਿਸੇ ਨੂੰ ਕਰਨ ਦੇਣੀ ਆ, ਨਾ ਹੀ ਕੀਤੀ ਆ, ਨਾ ਕਰਨ ਦੇਵਾਂਗੇ। ਸਾਰੇ ਪੰਚਾਇਤ ਸਾਰੀ ਇੱਕ ਆ, ਸਾਰਾ ਪਿੰਡ ਇੱਕ ਆ। ਅਸੀਂ
ਇੱਥੋਂ ਪਿੰਡ ਵਾਸੀਆਂ ਨੂੰ ਕੀ ਮੈਸੇਜ ਹੈ ਤੁਹਾਡੇ ਵੱਲੋਂ?
ਪਿੰਡ ਵਾਸੀਆਂ ਨੂੰ ਇਹੀ ਮੈਸੇਜ ਆ, ਅਸੀਂ ਵਧੀਆ ਕੰਮ ਕੀਤਾ ਪੰਜ ਸਾਲ ਪੰਚਾਇਤ ਨੇ, ਸਾਰੇ ਪੰਚਾਇਤ ਨੂੰ ਗਿਆਰਾਂ ਬਾਰਾਂ ਮੈਂਬਰਾਂ ਨੂੰ ਵਧਾਈ ਆ, ਅੱਜ ਰਲ ਮਿਲ ਕੇ ਕੰਮ ਕੀਤਾ। ਗਾਹਾਂ ਵਾਲੀ ਨਵੀਂ ਪੰਚਾਇਤ ਬਣੂਗੀ, ਉਹਨੂੰ ਵੀ ਅਸੀਂ ਵਧਾਈ ਦਿੰਦੇ ਹਾਂ ਵੀ ਵਧੀਆ ਕੰਮ ਕਰੇ, ਵਧੀਆ ਰਲ ਮਿਲ ਕੇ ਅਸੀਂ ਸਾਥ ਦੇਵਾਂਗੇ ਸਾਰੇ।
ਸਰਪੰਚ ਸਾਹਿਬ, ਉਹ ਸਰਪੰਚ ਸਾਹਿਬ ਤੁਹਾਡੇ ਕੰਮ ਬੋਲਦੇ ਨੇ, ਇਹ ਮੈਂ ਨਹੀਂ ਕਿਹਾ, ਇਹ ਐਮਐਲਏ ਨੇ ਕਿਹਾ ਵੀ ਕੰਮ ਬੋਲਦੇ ਨੇ। ਜਦੋਂ ਅਸੀਂ ਪੁੱਛਿਆ ਵੀ ਕਿੱਦਾਂ ਨੇ ਕੰਮ, ਉਹਨਾਂ ਨੇ ਕਿਹਾ ਵੀ ਕੰਮ ਬਹੁਤ ਵਧੀਆ ਹੋਏ ਨੇ, ਪਾਰਦਰਸ਼ੀ ਹੋਏ ਨੇ। ਜਿੱਥੇ ਗੱਲ ਟੋਭਿਆਂ ਦੀ ਆਈ, ਉਹ ਆਪਾਂ ਜਦੇ ਮੁੱਦਾ ਚੱਕਿਆ ਵੀ ਟੋਭਿਆਂ ਦਾ, ਉਹਨਾਂ ਨੇ ਸਪਸ਼ਟੀਕਰਨ ਜਵਾਬ ਦਿੱਤਾ ਜਈ ਕੋਲ ਸੀਗਾ ਵੀ ਇਹਦੀ ਤੁਸੀਂ ਇਨਕੁਆਰੀ ਕਰਾਓ,
ਮੈਨੂੰ ਐਮਐਲਏ ਸਾਹਿਬ ਨੇ ਪੂਰਾ ਭਰੋਸਾ ਦਿੱਤਾ, ਸਪੀਕਰ ਸਾਹਿਬ ਨੇ ਪੂਰਾ ਭਰੋਸਾ ਦਿੱਤਾ, ਬਣਦੀ ਕਾਰਵਾਈ ਕਰਾਵਾਂਗੇ ਅਸੀਂ ਨਾਲ ਰਲ ਕੇ, ਨਾਲ ਆ ਸਰਕਾਰ ਦੇ ਨਾਲ ਹੀ ਸਾਰਾ ਕੰਮ ਹੋਣਾ ਇਹ।
ਕਿਉਂਕਿ ਲੋਕ ਜੇ ਤੁਸੀਂ
ਸਰਕਾਰ ਦੇ ਨਾਲ ਰਲ ਮਿਲ ਕੇ ਪੰਚਾਇਤ ਤੇ ਪਿੰਡ ਵਾਸੀ ਉਹ ਠੇਕੇਦਾਰ ਦੇ ਖਿਲਾਫ ਕਾਰਵਾਈ ਕਰਾਵਾਂਗੇ ਜਿਹਨੇ ਪੈਸੇ ਖਾਦੇ ਨੇ।
ਬਿਲਕੁਲ
ਗ੍ਰਾਮ ਪੰਚਾਇਤ ਨੂੰ ਪੰਜ ਰੁਪਈਏ ਵੀ ਇਹਦੇ ਟੋਭੇ ਦਾ ਕੋਈ ਨਾ ਕਦੇ ਆਏ ਨੇ। ਲੋਕ ਕਹਿੰਦੇ ਚਾਲੀ ਲੱਖ ਆ ਗਿਆ, ਪੰਜਾਹ ਲੱਖ ਆ ਗਿਆ, ਫਲਾਨਾ ਆ ਗਿਆ, ਪੰਜੀ ਨਹੀਂ, ਪੰਜ ਰੁਪਈਏ ਵੀ ਨਹੀਂ ਆਏ ਹੈਗੇ ਪੰਚਾਇਤ ਦੇ ਅਕਾਊਂਟ 'ਚ।
ਜਿਹੜਾ ਅੱਜ ਆਪਾਂ ਇਹ ਮੀਟਿੰਗ ਰੱਖੀ ਕੀਤੀ, ਨਸ਼ਿਆਂ ਤੇ ਮੀਟਿੰਗ ਰੱਖੀ ਕੀਤੀ, ਇਹ 'ਚ ਕਿੰਨਾ ਕੁ ਸੰਯੋਗ ਹੋਣਾ ਚਾਹੀਦਾ ਪੰਚਾਇਤ ਦਾ ਤੇ ਕਿੰਨਾ ਸੰਯੋਗ ਹੋਣਾ ਚਾਹੀਦਾ ਪਬਲਿਕ ਦਾ?
ਹਾਂਜੀ, ਪੰਚਾਇਤ ਦਾ ਪੂਰਾ ਸਹਿਯੋਗ ਆ ਇੱਥੇ, ਸਾਰੇ ਪੰਚਾਇਤ ਕੱਲ੍ਹ ਦੀ ਲੱਗੀ ਆ ਬਾਬਾ ਭਾਰ ਸਾਰੇ ਨਗਰ ਵਾਸੀਆਂ ਨੂੰ ਇਕੱਲੇ ਇਕੱਲੇ ਘਰ ਘਰ ਤੱਕ ਮੈਸੇਜ ਦਿੱਤਾ ਸੀਗਾ।
ਬਿਲਕੁਲ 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 ਖੜੀ ਆ ਪੰਚਾਇਤ।
ਸਾਰੇ ਪਿੰਡ ਵਾਲੇ ਵੀ ਚਾਹੁੰਦੇ ਨੇ ਵੀ ਜਿਹੜੇ ਬਾਹਰੋਂ ਆ ਕੇ ਲੋਕਾਂ ਨੇ ਹਮਲਾ ਕੀਤਾ, ਮਾੜੀ ਗੱਲ ਕੀਤੀ ਆ, ਤੇ ਅੱਗੇ ਵਾਸਤੇ ਇਹੋ ਕੋਈ ਨਹੀਂ ਹੋਣਾ ਚਾਹੀਦਾ। ਜਿਹੜੇ ਪਿੰਡ ਦੇ ਗਲਤ ਕੰਮ ਕਰਦੇ ਨੇ ਬੰਦੇ, ਉਹਨਾਂ ਨੂੰ ਅਸੀਂ ਪਿਆਰ ਨਾਲ ਵੀ ਸਮਝਾਵਾਂਗੇ, ਜੇ ਨਹੀਂ ਪਿਆਰ ਨਾਲ ਸਮਝਣਗੇ ਉਹ ਦੂਏ ਤਰੀਕੇ ਨਾਲ ਵੀ ਉਹ ਫਿਰ ਪ੍ਰਸ਼ਾਸਨ ਆਈ ਵੀ ਕੀਤਾ ਜੀ ਕਾਰਵਾਈ।
ਮਤਲਬ ਤੁਸੀਂ ਆਪਦੇ ਮੂੰਹੋਂ ਵੀ ਕਹਿੰਦੇ ਹੋ ਵੀ ਕਿਸੇ ਨੇ ਮਦਦ ਨਹੀਂ ਕਰਨੀ ਚਾਹੀਦੀ ਉਸ ਚੀਜ਼ ਦੀ।
ਨਹੀਂ ਕਰਨੀ ਚਾਹੀਦੀ, ਨਾ ਹੀ ਕੀਤੀ ਆ, ਨਾ ਹੀ ਜ਼ਮਾਨਤ ਅੱਜ ਤੱਕ ਇਹਦੀ ਕਰਾਈ ਆ, ਨਾ ਪੰਚਾਇਤ ਕਰਾਊਗੀ,
ਬਿਲਕੁਲ ਸਾਰੀ ਪੰਚਾਇਤ। ਬਾਈ ਜੀ ਬਾਈ ਜੀ ਮੈਂ T R C Ghudani channel ਤੋਂ ਕਿਉਂਕਿ ਇਸ ਚੀਜ਼ ਨੂੰ ਜ਼ਰੂਰ ਪਰਦਰਸ਼ ਕਰਦਾ, ਕਿਉਂਕਿ ਉਹ ਬੋਲ ਕੇ ਗਏ ਨੇ, ਐਸ ਐਚ ਓ ਬੋਲ ਕੇ ਗਿਆ ਜਾਂ ਹੋਰ ਬੋਲ ਕੇ ਗਏ ਨੇ। ਅੱਜ ਸਰਪੰਚ ਸਾਹਿਬ ਨਾਲ ਮੈਂ ਗੱਲਬਾਤ ਕਰ ਰਿਹਾ, ਕਿਉਂਕਿ ਸਾਰੇ ਪੰਚਾਇਤ ਮੈਂਬਰ ਖੜ੍ਹੇ ਨੇ, ਹੋਰ ਮੁੱਖ ਬੈਠੇ ਪਿੰਡ ਦੇ ਖੜ੍ਹੇ ਨੇ। ਇਹਨਾਂ ਨੇ ਪੱਕੇ ਤੌਰ 'ਤੇ ਕਹਿਤਾ ਵੀ ਜੇ ਕੋਈ ਨਸ਼ੇ ਵਾਲਾ ਜਾਂ ਕੋਈ ਕ੍ਰਿਮੀਨਲ ਟਾਈਪ ਦਾ ਕੰਮ ਕਰਦਾ, ਉਹਦੇ ਸਰਪੰਚੀ ਜਾਂ ਕੋਈ ਪੰਚਾਇਤ ਮੈਂਬਰ ਦੀ ਕੋਈ ਸ਼ਮੂਲੀਅਤ ਨਹੀਂ ਹੋਊਗੀ।
ਨਾ ਕੋਈ ਮਗਰ ਜਾਊਗਾ, ਨਾ ਕੋਈ ਜ਼ਮਾਨਤ ਕਰਾਊਗਾ।
ਕਿਉਂ ਗੁਰਿੰਦਰ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਬਿਲਕੁਲ ਸਹਿਮਤ ਹੈ ਜੀ।
ਕਰੀ ਮੂਹਰੇ ਮਨ।
ਜਿਹੜੀ ਆਹ ਆਪਣੇ ਲੜਾਈ ਹੋਈ ਆ, ਇਹਦੇ ਵਿੱਚ ਕਈ ਸੱਜਣ ਕਹਿੰਦੇ ਅਸੀਂ ਸਪੋਰਟ ਕਰਦੇ ਹਾਂ।
ਹਾਂ
ਅਸੀਂ ਐਸ ਐਚ ਓ ਸਾਹਿਬ ਨੂੰ ਸਪਸ਼ਟ ਕਿਹਾ ਵੀ ਜਿਹਦਾ ਵੀ ਕਸੂਰ ਆ ਜਿੰਨਾ ਵੀ, ਉਹ 'ਤੇ ਪੂਰੀ ਪਾਰਦਰਸ਼ੀ ਤਰੀਕੇ ਨਾਲ ਠੋਕ ਕੇ ਕਾਰਵਾਈ ਹੋਣੀ ਚਾਹੀਦੀ ਆ। ਕਈ ਮੇਰੇ ਵੀਰ ਕਹਿੰਦੇ ਹੁੰਦੇ ਨੇ ਜੀ ਤਿੰਨ ਸੌ ਸੱਤ ਹੈ ਛੱਬੀ, ਉਹ ਪਹਿਲਾਂ ਐਫ I R the copy ਪੜ੍ਹਿਆ ਕਰੋ, ਇਹ ਕਾਨੂੰਨ ਬਾਰੇ ਨੌਲੇਜ ਲਿਆ ਕਰੋ, ਫਿਰ ਉਹ ਧਾਰਾਵਾਂ ਦਾ ਵਾਧਾ ਹੋਣਾ ਹੀ ਹੋਣਾ ਤੈਅ।
ਬਿਲਕੁਲ ਬਿਲਕੁਲ ਹਾਂ ਹਾਂ,
ਉਹ ਜਿੰਨੀ ਸੱਟ ਡਾਕਟਰ ਨੇ ਲਿਖਤੀ ਉਹ ਹੋਊ ਹੋਊ ਕਾਰਵਾਈ, ਉਹਨੂੰ ਕੋਈ ਰੋਕ ਨਹੀਂ ਸਕਦਾ।
ਕਿਉਂਕਿ ਉੱਦਣ ਵੀ ਅਸੀਂ ਉੱਦਣ
ਜੇ ਥਾਣਾ ਰੋਕ ਲੂ ਤਾਂ ਐਸ ਐਸ ਪੀ ਸਾਹਿਬ ਬੈਠੇ ਨੇ, ਪੈਲ ਥਾਣਾ ਰੋਕ ਲੂ, ਡਿਪਟੀ ਸਾਹਿਬ ਬੈਠੇ ਨੇ, ਨਹੀਂ ਕੋਰਟ ਜਾ ਕੇ ਅਗਲਾ ਹਾਈ ਕੋਰਟ ਕਰਕੇ ਕਰਾ ਲੂ।
ਬਿਲਕੁਲ ਬਿਲਕੁਲ ਤਾਂ ਬੈਠ ਕਿਉਂਕਿ ਅਸੀਂ ਵੀ ਉੱਦਣ ਇਹੀ ਗੱਲ ਕੀਤੀ ਵੀ ਬਰੀਕੀ ਤੱਕ ਜਾਂਚ ਕਰੋ, ਤਹਿ ਤੱਕ ਜਾਓ, ਬੱਚੇ ਨੂੰ ਇਨਸਾਫ ਮਿਲਣਾ ਚਾਹੀਦਾ।
ਬਿਲਕੁਲ। ਇੱਕ ਹੋਰ ਮੈਂ ਗੱਲ ਜਗਤਾਰ ਸਿੰਘ ਜੀ ਐਡ ਕਰਦਾ, ਤੇ ਜਿੱਦੇ ਲੜਾਈ ਹੋਈ ਆ ਮੈਂ ਲੁਧਿਆਣੇ ਸੀ, ਮੈਨੂੰ ਫੋਨ ਆਇਆ ਆਪਣੇ ਜਿਹੜੇ ਮੁੰਡੇ ਦੇ ਸੱਟ ਲੱਗੀ ਆ ਉਹਦਾ ਜਾਂ ਉਹਦੇ ਬ੍ਰਦਰ ਦਾ, ਕਹਿੰਦਾ ਬਾਈ ਐਂ ਕਰਕੇ ਸਾਡੀ ਲੜਾਈ ਹੋਊਗੀ, ਅਸੀਂ ਬਈ ਆ ਜਾ।
ਹਾਂ ਹਾਂ ਵੀ ਰਾਤ ਦਾ ਜਿਹੜਾ ਫੋਨ ਆਇਆ ਸੀਗਾ।
ਹਾਂ, ਜੇ ਮੈਂ ਮੌਕੇ ਤੇ ਹੁੰਦਾ ਮੈਂ ਜ਼ਰੂਰ ਪਹੁੰਚਦਾ। ਤੁਹਾਨੂੰ ਪਤਾ ਜਿਹੜੀ ਕਲੋਨੀਆਂ ਲੜਾਈ ਹੋਈ ਸੀ ਉਹਦੇ ਪੌਣੇ ਬਾਰਾਂ ਵਜੇ ਮੈਂ ਮੰਡੀ 'ਚੋਂ ਗੱਡੀ ਲੈ ਕੇ ਮੌਕੇ ਤੇ ਪਹੁੰਚਿਆ।
ਬਿਲਕੁਲ ਮੈਂ ਬਿਲਕੁਲ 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 ਸਾਨੂੰ ਬਿਲਕੁਲ ਪਤਾ ਇਹ ਚੀਜ਼ ਦਾ।
ਇਹ ਤਾਂ ਹੈ ਨਹੀਂ ਵੀ ਕਿਤੇ ਅਸੀਂ ਰਾਤ ਨੂੰ ਫੋਨ ਬੰਦ ਕਰਕੇ ਸੌਂ ਜਾਂਦੇ ਹਾਂ, ਚੌਵੀ ਘੰਟੇ ਸੇਵਾ 'ਚ ਹਾਜ਼ਰ ਆ ਜੀ।
ਨਹੀਂ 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 ਇਹ ਇਹ ਗੱਲ ਇਹ ਗੱਲ ਸੋਚ ਵੀ ਨਹੀਂ ਸਕਦਾ ਬੰਦਾ। ਜਿਹੜੇ ਪਿੰਡ ਦੇ ਮੋਹਤਬਾਰ ਹੁੰਦੇ ਨੇ, ਉਹਨਾਂ ਨੇ ਪਿੰਡ ਲਈ ਬਹੁਤ ਮੁਸ਼ਕਲ ਕਰਨ ਦੀ ਲੋੜ ਹੁੰਦੀ ਹੈ।
ਹਾਂਜੀ ਬਿਲਕੁਲ ਜੀ ਬਿਲਕੁਲ। ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਸਾਰੇ ਨੌਜਵਾਨ ਜਿੰਨੇ ਵੀਰ ਨੇ ਨਸ਼ਾ ਤਿਆਗੋ।
ਚਲੋ ਧੰਨਵਾਦ ਬਾਈ ਜੀ। ਇੱਕ ਹਾਂ ਬਿਲਕੁਲ ਬਿਲਕੁਲ
ਨਸ਼ੇ ਵਾਲਾ ਜਿਹੜਾ ਆਪਾਂ ਇਹ ਇੱਕ ਹੋਰ ਗੱਲ ਹੋਈ ਜਿਹੜੀ ਬਾਹਰੋਂ ਆ ਕੇ, ਇਹਦੇ ਤਾਂ ਅਸੀਂ ਸਖਤ ਖਿਲਾਫ ਆ। ਉਸ ਦਿਨ ਆਪਣੇ ਨਗਰ ਨਿਵਾਸੀਆਂ ਦੀ ਵੀ ਮੈਂ ਸਮਝਦਾ ਥੋੜ੍ਹੀ ਕਮਜ਼ੋਰੀ ਰਹੀ ਆ ਵੀ ਬੰਦੇ ਬਾਹਰੋਂ ਆ ਕੇ ਹਮਲਾ ਕਰ ਗਏ ਉੱਥੇ, ਜਿਹੜੇ ਆਲੇ ਦੁਆਲੇ ਸੀ ਉੱਥੇ ਜਦੀ ਫੜਨਾ ਚਾਹੀਦਾ ਸੀ ਜਾਂ ਮੁਕਾਬਲਾ ਕਰਨਾ ਚਾਹੀਦਾ ਸੀ।
ਹਾਂ ਹਾਂ ਬਿਲਕੁਲ।
ਚਲੋ, ਕਿਉਂਕਿ ਐਂ ਆ ਵੀ ਆਪਾਂ ਯੂਥ ਨੂੰ ਇੱਥੇ ਜਿਹੜਾ ਨੌਜਵਾਨ ਯੂਥ ਆ, ਸਾਡਾ ਇਹੀ ਮੈਸੇਜ ਆ, ਭਰਾਵੋ ਨਸ਼ੇ ਪੱਤੇ ਤੋਂ ਦੂਰ ਰਹੋ, ਲੜਾਈ ਝਗੜਿਆਂ ਤੋਂ ਦੂਰ ਰਹੋ, ਇਹਨਾਂ ਦੇ ਵਿੱਚ ਕੁਛ ਨਹੀਂ ਹੈਗਾ।
ਕਿ ਸੋ ਭਰਾਵੋ, ਪਿੰਡ ਦਾ ਭਾਈਚਾਰਾ ਕਾਇਮ ਰੱਖੋ। ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। ਧੰਨਵਾਦ।